ਲਓ ਜੀ, ਕਹਿੰਦੇ ਅੱਜ ਆਪਾਂ ਲਾਉਣਾ ਮੈਗੀ ਦਾ ਲੰਗਰ। ਪਿਛਲੀ ਵਾਰੀ ਜਿਵੇਂ ਤੁਸੀਂ ਵੇਖਿਆ ਵੀ ਆਪਾਂ ਦਹੀਂ ਭੱਲਿਆਂ ਦਾ ਲਾਇਆ ਸੀ, ਅੱਜ ਆਪਾਂ ਲਾਉਣਾ ਮੈਗੀ ਦਾ। ਇੱਦਾਂ ਹੀ ਆਪਾਂ ਹਰ ਸ਼ਨੀਵਾਰ ਬਦਲ ਬਦਲ ਕੇ ਲੰਗਰ ਖੜੀਦਾ ਆ। ਤੇ ਆਹ ਆਪਣੇ ਗੰਢੇ ਹੁੰਦੇ ਇੱਧਰ ਨਹੀਂ ਭਾਜੀ ਮੈਗੀ ਦੇ ਮਸਾਲੇ ਖੋਲ੍ਹਣ ਦੇ, ਕਹਿੰਦੇ ਦੂਓ ਦੂ। ਆਹ ਮੈਗੀ ਚੈੱਕ ਕਰੋ। ਤੇ ਇੱਧਰ ਤੜਕਾ ਬਣਾਇਆ ਜਾ ਰਿਹਾ ਮੈਗੀ ਵਾਸਤੇ, tadke wali Maggi ਆਪਾਂ ਬਣਾ ਕੇ ਖੜਨੀ ਆ। ਤੇ ਆ ਇੱਧਰ ਆਪਣੀ ਮਿਰਚਾਂ ਵਾ, ਮਿਰਚਾਂ ਅਦਰਕ ਦੀ ਪੇਸਟ, ਅਦਰਕ ਲਸਣ ਦੀ ਪੇਸਟ ਤੇ ਬਾਕੀ ਸਾਰੇ ਮਸਾਲੇ ਮਸੂਲੇ। ਚਲੋ ਵਿਖਾਉਂਦੇ ਤੁਹਾਨੂੰ ਬਾਕੀ ਬਾਅਦ 'ਚ। ਆਹ ਤੜਕਾ ਚੈੱਕ ਕਰੋ ਤੁਸੀਂ, ਪੂਰਾ ਓਕੇ ਰਿਪੋਰਟ। ਇੱਧਰ ਆਪਾਂ ਹੁਣ ਤੜਕਾ ਥੋੜ੍ਹਾ ਜਿਹਾ ਭੁੰਨ ਕੇ ਰੈਡੀ ਹੋਣ ਦਿਆ ਵਾ। ਇਹ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਨਾ ਵਿੱਚ ਆਪਾਂ ਮੈਗੀ ਬਾਲ ਦੇਣੀ ਆ, ਕਿਉਂਕਿ ਜੇ ਆਪਾਂ ਪਹਿਲਾਂ ਇਕੱਲੀ ਮੈਗੀ ਬਾਲ ਲਈਏ ਉਹ ਫਿਰ ਜਿਵੇਂ ਮੰਨ ਲਓ ਜੁੜ ਜੇ ਜਾਂਦੀ ਆ, ਤਾਂ ਕਰਕੇ ਆਪਾਂ ਇੱਦਾਂ ਇਹਦੇ ਵਿੱਚ ਹੀ ਪਾਣੀ ਪਾ ਕੇ ਤੇ ਇਹਦੇ ਵਿੱਚ ਤੜਕੇ 'ਤੇ ਬਾਲ ਦੇਣੀ ਆ ਅਤੇ ਬਹੁਤ ਸਵਾਦ ਬਣਦੀ ਹੁੰਦੀ ਆ। ਹਾਂਜੀ, ਆਹ ਆਪਾਂ ਤੜਕੇ ਦੇ ਵਿੱਚ ਪਾਣੀ ਪਾ ਰਹੇ ਹਾਂ, ਮੈਗੀ ਬਾਲ ਵਿੱਚ ਹੀ ਮਤਲਬ ਕਿ ਬੋਇਲ ਹੋ ਜੂਗੀ ਇਹਦੇ। ਅਤੇ ਮਸਾਲੇ ਵੀ ਆਪਣੇ ਹੋ ਗਏ ਰੈਡੀ ਅਤੇ ਮੈਗੀ ਆਪਣੀ ਰੈਡੀ ਪਈ ਆ। ਹੁਣ ਇੱਕ ਹੱਥ ਨਾਲ ਵਲੋਗ ਬਣਾਉਂਦੇ ਹਾਂ, ਇੱਕ ਹੱਥ ਨਾਲ ਕੰਮ ਕਰਨ ਆ। ਵੀਰਾ ਵੀ ਸਾਡਾ ਕਿਸੇ ਜ਼ਰੂਰੀ ਕੰਮ ਗਿਆ ਸੀ ਤਾਂ ਕਰਕੇ। ਲਓ ਜੀ, ਆਪਾਂ ਜਾ ਰਹੇ ਰਸਤੇ 'ਚ। ਅੱਜ ਆਪਾਂ ਐਂਡਰੋਇਡ ਪਲੇਅਰ ਵੀ ਲਵਾਇਆ ਗੱਡੀ 'ਚ ਤੇ ਮੈਗੀ ਆਪਣੀ ਬਣ ਗਈ ਸੀ ਤੇ ਅੱਜ ਆਪਾਂ ਜ਼ਿਆਦਾ ਜਾਣੇ ਆ ਗਏ ਆ। ਆਪਣੇ ਦੋ ਬੰਦੇ ਅੱਜ ਫੇਰ ਨਹੀਂ ਆਏ, ਨਿੰਮਾ ਤੇ ਚਿੜਾ। ਤੇ ਆਹ ਵੇਖੋ, ਆ ਲਵ ਵੀਰ ਆਪਣਾ, ਆ ਮਗਰ ਵਿਖਾਓ ਯਾਰ ਸਾਰੇ ਜਾਣੇ।
ਮੈਂ ਚੇਂਜ ਕਰਤੇ ਹੁਣ ਵੇਖ ਓਏ ਚਾਚਾ, ਚੇਂਜ ਕਰਦੇ ਕਿ ਮੈਂ ਲਿਖਣਾ ਕਲੇ ਐਸ ਐਚ ਚੇਂਜ ਕਰਦੇ।
ਬਾਕੀ ਮਿਲਦੇ ਤੁਹਾਨੂੰ ਫਿਰ ਰਸਤੇ 'ਚ। ਲਓ ਜੀ, ਪਹੁੰਚ ਗਏ ਆਪਾਂ ਨੂਰ ਸਿੰਘ ਸਮਾਧ ਤੇ। ਵਾਹ, ਬੋਲੇ ਸੋਹਣੇ ਹਾਲ ਅਕਾਲ। ਚਲੋ ਮਿਲਦੇ ਤੁਹਾਨੂੰ ਅੱਗੇ ਜਾ ਕੇ। ਲਓ ਜੀ, ਪਹੁੰਚ ਗਏ ਆਪਾਂ। ਟ੍ਰੈਫਿਕ ਬਹੁਤ ਸੀਗਾ ਰਾਹ ਤੇ, ਆਪਾਂ ਨੂੰ ਟਾਈਮ ਵੀ ਥੋੜ੍ਹਾ ਕਾਫੀ ਲੱਗ ਗਿਆ। ਤੇ ਚਲੋ ਮਿਲਦੇ ਤੁਹਾਨੂੰ ਅੰਦਰ ਜਾ ਕੇ ਹੁਣ। ਲਓ ਜੀ, ਆਪਾਂ ਪਹੁੰਚ ਗਏ ਜਿੱਥੇ ਆਪਾਂ ਲੰਗਰ ਲਾਈਦਾ। ਹੁਣ ਆਪਾਂ ਨਾ ਗੱਡੀ ਲਾਉਣ ਨੂੰ ਜਗ੍ਹਾ ਲੱਭ ਰਹੇ ਹਾਂ, ਕਿਉਂਕਿ ਸਵੇਰੇ ਪ੍ਰਕਾਸ਼ ਪੁਰਬ ਕਰਕੇ ਨਾ ਟੈਂਟ ਲੱਗੇ ਹੋਏ ਆ ਸਾਰੇ ਪਾਸੇ। ਤੇ ਆਪਾਂ ਵੇਖਣ ਵੀ ਹੁਣ ਗੱਡੀ ਕਿੱਥੇ ਲਾਈਏ।
ਲੰਗਰ ਹਾਲ ਆਪਾਂ ਇਹ ਚਾਹ ਦਾ ਲੰਗਰ ਛਕਣ। ਆ ਆਪਣੇ ਵਾਗੜੀ
ਦੋ ਮਿੰਟਾਂ ਦੀ ਗੱਲ।
ਚਾਹ ਪੀਣ ਆਏ ਹਾਂ ਆਪਾਂ ਲੰਗਰ ਹਾਲ ਤੇ ਵੀਰ ਉਹਨਾਂ ਨੇ ਬਿਸਕੁਟ। ਲੋ ਵੇਖੋ,
ਬਾਬਾ ਨੇ ਬੜੀਆਂ ਧੋਣੇ ਆ। ਆਓ ਜੀ, ਆਓ।
ਲੋ ਲੋ ਬਾਬਾ ਜੀ, ਲਓ ਜੀ ਵਾ, YouTube ਤੇ ਤੁਹਾਨੂੰ ਨੈਟ ਤੇ ਪਾ ਦੇਣਾ ਆਪਾਂ ਜੀ। ਸਵੇਰੇ ਪ੍ਰਕਾਸ਼ ਪੁਰਬ ਆ ਤੇ ਤਾਂ ਕਰਕੇ ਬਹੁਤ ਜ਼ਿਆਦਾ ਰਸ਼ ਆ। ਇੱਧਰ ਐਨ ਆਰ ਆਈ ਸਰਾਂ ਆ ਤੇ ਇਹਦੇ ਨਾਲ
ਵੀਰੇ ਭਾਜੀ ਆਓ।
ਲਾਈਨ ਚ ਲਾਈਨ ਚ। ਓਏ ਮਗਰ ਜਾ, ਮਗਰ ਜਾ, ਮੇਰੀ ਗੱਲ ਸੁਣ, ਮਗਰ ਜਾ। ਜਿਹੜੇ ਲੇਡੀਜ਼ ਆ ਲਾਈਨ ਦੇ ਵਿੱਚ, ਉਹਨਾਂ ਨੂੰ ਇੱਧਰ ਘੱਲ ਦੇ।
ਚਾਚਾ ਜੀ, ਆ ਚਮਚ ਫੜ ਕੇ ਲਿਆਓ, ਚਮਚ ਫੜ।
ਇਹ ਸਾਡਾ ਸਣੀ ਵੀਰ ਭਲਿਆਂ ਵੇਲਿਆਂ 'ਚ ਸਾਡੇ ਨਾਲ ਜਾਂਦਾ ਹੁੰਦਾ ਸੀਗਾ।
ਵਾਹਿ ਖਾਲਸਾ, ਵਾਹਿ ਫਤਿਹ।
ਭਲਿਆਂ ਵਾਲਿਆਂ ਤੂੰ ਮਾਮਾ ਉੱਨੀ ਸੌ ਚੁਰਾਸੀ ਦਾ। ਬਾਬਿਆਂ ਸਮਾਨ ਖੜਿਆ ਸੀਗਾ ਤੇ ਕਿਹਨੂੰ ਕਹਿੰਦੇ ਆ ਬਾਬਾ ਜੀ ਨੂੰ ਆਪਾਂ ਪ੍ਰਸ਼ਾਦ ਤੌਰ ਤੇ ਥੋੜਾ ਜਿਹਾ ਲੰਗਰ ਲੈਤਾ।